ਕੀ ਤੁਸੀਂ ਕਦੇ ਸੋਚਿਆ ਹੈ, ਜੇ ਸਾਰੇ ਗਵਾਹ ਝੂਠ ਬੋਲ ਜਾਣ ਤਾਂ ਸੱਚ ਕਿਵੇਂ ਜਿੱਤੇਗਾ? ਇਨਸਾਫ਼ ਕਿਵੇਂ ਮਿਲੇ ਜਦੋਂ ਦੌਲਤ ਤੇ ਤਾਕਤ ਝੂਠ ਦੇ ਨਾਲ ਹੋਵੇ? ਕੀ ਸਿਰਫ਼ ਅਕਲ ਨਾਲ ਸੱਚ ਨੂੰ ਸਾਹਮਣੇ ਲਿਆਇਆ ਜਾ ਸਕਦਾ ਹੈ? ਅੱਜ ਦੀ ਕਹਾਣੀ ਤੁਹਾਨੂੰ ਇਹ ਸਾਰੇ ਜਵਾਬ ਦੇਵੇਗੀ। ਇਹ ਕਹਾਣੀ ਹੈ ਵਿਜੇ ਨਗਰ ਦੇ ਮਹਾਨ ਰਾਜਾ ਕ੍ਰਿਸ਼ਨ ਦੇਵ ਰਾਏ ਅਤੇ ਉਹਦੇ ਬੇਮਿਸਾਲ ਚਤੁਰ ਦਰਬਾਰੀ ਤੇਨਾਲੀ ਰਾਮਨ ਦੀ। ਉਸ ਸਮੇਂ ਵਿਜੇ ਨਗਰ ਦੀ ਧਰਤੀ ਨੂੰ ਦੌਲਤ, ਤਾਕਤ ਅਤੇ ਇਨਸਾਫ਼ ਦੀ ਧਰਤੀ ਕਿਹਾ ਜਾਂਦਾ ਸੀ। ਰਾਜਾ ਦਾ ਦਰਬਾਰ ਉਹ ਜਗ੍ਹਾ ਸੀ ਜਿੱਥੇ ਝੂਠ ਬੇਨਕਾਬ ਹੁੰਦਾ ਸੀ। ਉਸ ਦਿਨ ਦਰਬਾਰ ਵਿੱਚ ਖਾਸ ਰੌਣਕ ਸੀ। ਸੁਨਹਿਰੀ ਸਿੰਘਾਸਨ ਚਮਕ ਰਿਹਾ ਸੀ, ਵੱਡੇ ਝੂਮਰਾਂ ਦੀ ਰੌਸ਼ਨੀ ਫਰਸ਼ ਤੇ ਬਿਖਰੀ ਪਈ ਸੀ। ਸਾਰੇ ਮੰਤਰੀ, ਸੈਨਾਪਤੀ, ਪੰਡਤ ਆਪਣੀ-ਆਪਣੀ ਜਗ੍ਹਾ ਤੇ ਬੈਠੇ ਸੀ। ਅਚਾਨਕ ਦਰਬਾਰ ਦੇ ਵੱਡੇ ਦਰਵਾਜ਼ੇ ਖੁੱਲ੍ਹੇ। ਇੱਕ ਸਧਾਰਨ ਕੱਪੜੇ ਪਾਇਆ ਹੋਇਆ ਗਰੀਬ ਪਰ ਹਿੰਮਤੀ ਆਦਮੀ ਅੰਦਰ ਆਇਆ। ਉਹ ਸੀ ਨਾਮਦੇਵ। ਉਸ ਨੇ ਕੰਬਦੀ ਆਵਾਜ਼ ਨਾਲ ਕਿਹਾ, "ਮਹਾਰਾਜ, ਮੇਰੇ ਨਾਲ ਵੱਡਾ ਅਨਿਆਂ ਹੋਇਆ ਹੈ। ਮੈਂ ਗਰੀਬ ਹਾਂ, ਪਰ ਚੋਰ ਨਹੀਂ। ਮੈਨੂੰ ਇਨਸਾਫ਼ ਚਾਹੀਦਾ ਹੈ।" ਸਾਰੇ ਦਰਬਾਰ 'ਚ ਚੁੱਪ ਪਸਰ ਗਈ। ਰਾਜੇ ਨੇ ਪਿਆਰ ਨਾਲ ਕਿਹਾ, "ਡਰੋ ਨਾ, ਜੋ ਕੁਝ ਸੱਚ ਹੈ ਉਹ ਦੱਸੋ।" ਨਾਮਦੇਵ ਨੇ ਆਪਣੀ ਕਹਾਣੀ ਦੱਸੀ। ਉਹ ਦੱਸਦਾ ਹੈ ਕਿ ਉਹ ਆਪਣੇ ਮਾਲਕ ਦੇ ਨਾਲ ਕੰਮ ਕਰਦਾ ਸੀ। ਇੱਕ ਦਿਨ ਦੋਵੇਂ ਬੜੀ ਤੇਜ਼ ਧੁੱਪ ਵਿੱਚ ਯਾਤਰਾ ਕਰ ਰਹੇ ਸਨ। ਸੂਰਜ ਅੱਗ ਵਰਗਾ ਤਪਕ ਰਿਹਾ ਸੀ। ਰਸਤਾ ਸੁੰਨਾ ਸੀ। ਪੈਰਾਂ ਹੇਠਾਂ ਧਰਤੀ ਤਪਦੀ ਤਵੀ ਜਿਹੀ ਲੱਗ ਰਹੀ ਸੀ। ਉਹ ਦੋਵੇਂ ਥੱਕ ਕੇ ਇੱਕ ਪੁਰਾਣੇ ਮੰਦਰ ਵਿੱਚ ਜਾ ਬੈਠੇ। ਮੰਦਰ ਵਿੱਚ ਠੰਡੀ ਹਵਾ ਸੀ, ਘੰਟੀਆਂ ਦੀ ਹੌਲੀ ਗੂੰਜ ਸੀ, ਅੰਦਰ ਸ਼ਾਂਤੀ ਸੀ, ਪਰ ਭਾਗਾਂ ਦੀ ਪ੍ਰੀਖਿਆ ਵੀ। ਉੱਥੇ ਪਈ ਸੀ ਲਾਲ ਰੰਗ ਦੀ ਇੱਕ ਛੋਟੀ ਜਿਹੀ ਥੈਲੀ। ਨਾਮਦੇਵ ਨੇ ਡਰ ਕੇ ਕਿਹਾ, "ਮਾਲਕ, ਇਸ ਥੈਲੀ ਵਿੱਚ ਕੀ ਹੈ?" ਮਾਲਕ ਨੇ ਕਿਹਾ, "ਖੋਲ੍ਹ ਕੇ ਵੇਖ।" ਥੈਲੀ ਖੁੱਲ੍ਹੀ, ਅੰਦਰ ਦੋ ਚਮਕਦੇ ਹੀਰੇ ਪਏ ਸਨ। ਸੂਰਜ ਦੀ ਕਿਰਨ ਜਦੋਂ ਉਹਨਾਂ ਤੇ ਪਈ ਤਾਂ ਉਹ ਮੰਦਰ ਦੀਆਂ ਦੀਵਾਰਾਂ ਨੂੰ ਰੌਸ਼ਨ ਕਰ ਗਏ। ਨਾਮਦੇਵ ਨੇ ਸਿੱਧੀ ਗੱਲ ਕੀਤੀ, "ਮਹਾਰਾਜ, ਹੀਰੇ ਮੰਦਰ ਵਿੱਚ ਮਿਲੇ ਹਨ। ਇਹ ਰਾਜਕੋਸ਼ ਦੇ khajana ਵਿੱਚ ਜਾਣੇ ਚਾਹੀਦੇ ਹਨ।" ਪਰ ਮਾਲਕ ਦੇ ਦਿਲ ਵਿੱਚ ਲਾਲਚ ਦਾ ਸਮੁੰਦਰ ਤੂਫਾਨ ਬਣ ਗਿਆ। ਉਹ ਲਾਲਚ ਵਸ ਹੋ ਕਹਿੰਦਾ, "ਕਿਸੇ ਨੂੰ ਕੁਝ ਪਤਾ ਨਹੀਂ। ਦੋ ਹੀਰੇ ਨੇ, ਇੱਕ ਤੂੰ ਰੱਖ ਲਾ, ਇੱਕ ਮੈਂ ਰੱਖ ਲੈਨਾਂ।" ਨਾਮਦੇਵ ਚੁੱਪ ਰਹਿ ਗਿਆ। ਪਰ ਘਰ ਪਹੁੰਚ ਕੇ ਮਾਲਕ ਨੇ ਦੋਵੇਂ ਹੀਰੇ ਆਪਣੇ ਕੋਲ ਰੱਖ ਲਏ। ਜਦੋਂ ਸ਼ਾਮ ਨੂੰ ਘਰ ਜਾਣ ਦਾ ਸਮਾਂ ਹੋਇਆ ਤਾਂ ਮੈਂ ਆਪਣਾ ਹਿੱਸਾ ਮੰਗਿਆ, ਤਾਂ ਮਾਲਕ ਕਹਿੰਦਾ, "ਅੱਗੇ ਰਾਤ ਦਾ ਸਮਾਂ ਹੈ, ਰਸਤੇ 'ਚ ਚੋਰ ਉਚੱਕੇ ਬਹੁਤ ਨੇ, ਆਪਣਾ ਹਿੱਸਾ ਸਵੇਰੇ ਲੈ ਲਈਂ।" ਤੇ ਉਸਨੇ ਥੈਲੀ ਮੈਨੂੰ ਫੜਾਉਂਦੇ ਹੋਏ ਕਿਹਾ, "ਜਾ, ਇਸ ਥੈਲੀ ਨੂੰ ਤੂੰ ਆਪਣੇ ਹੱਥ ਨਾਲ ਉਸ ਛੋਟੀ ਤਿਜੋਰੀ 'ਚ ਰੱਖ ਜਾ ਤੇ ਚਾਬੀ ਨਾਲ ਲੈ ਜਾਵੀਂ।" ਮੈਨੂੰ ਇਸ ਗੱਲ ਤੇ ਬੜਾ ਮਾਣ ਮਹਿਸੂਸ ਹੋਇਆ ਕਿ ਮੇਰਾ ਮਾਲਕ ਕਿੰਨਾ ਇਮਾਨਦਾਰ ਹੈ ਤੇ ਮੇਰੇ ਤੇ ਕਿੰਨਾ ਭਰੋਸਾ ਕਰਦਾ ਹੈ। ਅਗਲੀ ਸਵੇਰ ਜਦੋਂ ਮੈਂ ਕੰਮ ਤੇ ਪਹੁੰਚਿਆ ਤਾਂ ਮਾਲਕ ਨੇ ਉਹ ਥੈਲੀ ਕੱਢ ਕੇ ਲਿਆਉਣ ਲਈ ਕਿਹਾ। ਮੈਂ ਥੈਲੀ ਤਿਜੋਰੀ 'ਚੋਂ ਕੱਢ ਕੇ ਲਿਆ ਕੇ ਮਾਲਕ ਦੇ ਹੱਥਾਂ 'ਚ ਰੱਖ ਦਿੱਤੀ। ਮਾਲਕ ਨਾਲੇ ਥੈਲੀ ਖੋਲ੍ਹ ਰਿਹਾ ਸੀ, ਨਾਲੇ ਕਹਿ ਰਿਹਾ ਸੀ, "ਲੈ ਨਾਮਦੇਵ, ਹੁਣ ਤੂੰ ਖੁਸ਼ੀ ਨਾਲ ਆਪਣਾ ਹਿੱਸਾ ਲੈ ਕੇ ਜਾ ਤੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ।"
ਇਹ ਕਹਿ ਕੇ ਜਿਵੇਂ ਹੀ ਮਾਲਕ ਨੇ ਮੇਰੇ ਸਾਹਮਣੇ ਥੈਲੀ ਖੋਲ੍ਹੀ ਤਾਂ ਅੰਦਰ ਹੀਰਿਆਂ ਦੀ ਥਾਂ ਪੱਥਰ ਦੇ ਟੁਕੜੇ ਨਿਕਲੇ। ਇਹ ਦੇਖਦੇ ਹੀ ਮਾਲਕ ਮੇਰੇ ਤੇ ਭੜਕ ਪਿਆ ਕਿ ਤੂੰ ਬੇਈਮਾਨੀ ਕੀਤੀ ਹੈ, ਤੂੰ ਹੀਰੇ ਆਪ ਲੈ ਗਿਆ ਤੇ ਪੱਥਰ ਭਰ ਕੇ ਥੈਲੀ ਤਿਜੋਰੀ 'ਚ ਰੱਖ ਗਿਆ। ਉਸ ਨੇ ਮੈਨੂੰ ਬੇਇੱਜ਼ਤ ਕਰਕੇ ਨੌਕਰੀ ਤੋਂ ਕੱਢ ਦਿੱਤਾ, ਜਦੋਂ ਕਿ ਮੇਰਾ ਕੋਈ ਵੀ ਕਸੂਰ ਨਹੀਂ ਸੀ, ਤੇ ਹੁਣ ਉਹ ਇਨਸਾਫ ਲਈ ਦਰਬਾਰ ਵਿੱਚ ਹਾਜ਼ਰ ਹੋਇਆ ਹੈ। ਰਾਜੇ ਨੇ ਹੁਕਮ ਦਿੱਤਾ, ਮਾਲਕ ਨੂੰ ਤੁਰੰਤ ਦਰਬਾਰ ਵਿੱਚ ਲਿਆਓ। ਮਾਲਕ ਆਇਆ, ਚਲਾਕ ਨਜ਼ਰਾਂ, ਹੰਕਾਰ ਚਿਹਰੇ ਤੇ। ਉਹ ਬੋਲਿਆ, ਮਹਾਰਾਜ, ਮੈਂ ਹੀਰੇ ਤਾਂ ਨਾਮਦੇਵ ਨੂੰ ਦੇ ਦਿੱਤੇ ਸਨ, ਉਲਟਾ ਇਸ ਨੇ ਮੇਰੇ ਨਾਲ ਬੇਈਮਾਨੀ ਕੀਤੀ ਹੈ। ਸੱਚ ਅਤੇ ਝੂਠ ਇੱਕ ਦੂਜੇ ਦੇ ਸਾਹਮਣੇ ਖੜ੍ਹੇ ਸਨ। ਰਾਜੇ ਨੇ ਤੇਨਾਲੀ ਰਾਮਨ ਨੂੰ ਬੁਲਾਇਆ, ਰਾਮਨ, ਹੁਣ ਤੇਰੀ ਅਕਲ ਦਾ ਸਮਾਂ ਹੈ। ਰਾਮਨ ਮੁਸਕਰਾਇਆ। ਮਾਲਕ ਨੂੰ ਪਹਿਲਾ ਸਵਾਲ ਕੀਤਾ ਕਿ ਤੇਰੇ ਕੋਲ ਗਵਾਹ ਹੈ? ਮਾਲਕ ਨੇ ਬੜੀ ਪ੍ਰੌੜਤਾ ਨਾਲ ਕਿਹਾ ਕਿ ਜੀ, ਮੇਰੇ ਤਿੰਨੇ ਨੌਕਰ ਵੀ ਉੱਥੇ ਮੌਜੂਦ ਸੀ ਤੇ ਉਹ ਇਸ ਗੱਲ ਦੇ ਗਵਾਹ ਨੇ। ਤਿੰਨ ਗਵਾਹ ਬੁਲਾਏ ਗਏ। ਉਹ ਸਭ ਨੇ ਨਾਮਦੇਵ ਦੇ ਖਿਲਾਫ ਗਵਾਹੀ ਦੇ ਦਿੱਤੀ। ਦਰਬਾਰ ਪੂਰੀ ਤਰ੍ਹਾਂ ਨਾਲ ਉਲਝ ਗਿਆ। ਰਾਮਨ ਨੇ ਚਤੁਰ ਚਾਲ ਚੱਲੀ। ਉਸ ਨੇ ਸੈਨਿਕਾਂ ਨੂੰ ਕਿਹਾ ਕਿ ਤਿੰਨੇ ਗਵਾਹਾਂ ਨੂੰ ਦਰਬਾਰ ਤੋਂ ਬਾਹਰ ਲੈ ਜਾਓ ਤੇ ਇੱਕ ਇੱਕ ਕਰਕੇ ਅੰਦਰ ਭੇਜੋ। ਉਸ ਨੇ ਗਵਾਹਾਂ ਨੂੰ ਇੱਕ ਇੱਕ ਕਰਕੇ ਅਲੱਗ-ਅਲੱਗ ਬੁਲਾਇਆ। ਪਹਿਲੇ ਨੂੰ ਪੁੱਛਿਆ, ਹੀਰੇ ਕਿਹੋ ਜਿਹੇ ਸਨ? ਉਹ ਹੱਕਾ ਬੱਕਾ ਹੋਇਆ ਬੋਲਿਆ, ਮੈਨੂੰ ਨਹੀਂ ਪਤਾ, ਲਾਲ ਥੈਲੀ ਸੀ। ਫਿਰ ਦੂਜੇ ਗਵਾਹ ਨੂੰ ਬੁਲਾਇਆ ਗਿਆ। ਉਹਨੇ ਕਿਹਾ, ਜੀ ਥੈਲੀ ਕਾਲੇ ਰੰਗ ਦੀ ਸੀ, ਹੀਰੇ ਮਟਰ ਦੇ ਦਾਣਿਆਂ ਜਿੱਡੇ ਸੀ। ਤੀਜੇ ਨੇ ਕਿਹਾ, ਹੀਰੇ ਤਾਂ ਭੋਜਪੱਤਰ ਦੀ ਥੈਲੀ ਵਿੱਚ ਸੀ, ਛੋਟੇ-ਛੋਟੇ ਸਰ੍ਹੋਂ ਦੇ ਦਾਣਿਆਂ ਕੁ ਜਿੱਡੇ ਸੀ। ਤਿੰਨਾਂ ਦੇ ਬਿਆਨ ਦਰਜ ਕੀਤੇ ਗਏ। ਤੇਨਾਲੀ ਨੇ ਉੱਚੀ ਆਵਾਜ਼ ਨਾਲ ਕਿਹਾ, ਜਿਨ੍ਹਾਂ ਹੀਰਿਆਂ ਨੂੰ ਤੁਸੀਂ ਦੇਖਿਆ ਨਹੀਂ, ਉਹਨਾਂ ਦਾ ਰੰਗ, ਆਕਾਰ, ਥੈਲੀ ਕਿਵੇਂ ਜਾਣ ਲਏ? ਤਿੰਨੇ ਗਵਾਹ ਕੰਬਦੇ ਹੋਏ ਕਹਿਣ ਲੱਗੇ, ਮਹਾਰਾਜ, ਅਸੀਂ ਝੂਠ ਬੋਲਿਆ ਸੀ, ਮਾਲਕ ਨੇ ਧਮਕਾਇਆ ਸੀ। ਤੇਨਾਲੀ ਰਾਮਨ ਨੇ ਸੈਨਿਕਾਂ ਨੂੰ ਮਾਲਕ ਦੇ ਘਰ ਦੀ ਤਲਾਸ਼ੀ ਲੈਣ ਲਈ ਭੇਜਿਆ। ਤੇਨਾਲੀ ਰਾਮਨ ਨੇ ਸੈਨਿਕਾਂ ਨੂੰ ਮਾਲਕ ਦੇ ਘਰ ਦੀ ਤਲਾਸ਼ੀ ਲੈਣ ਲਈ ਭੇਜਿਆ। ਸੈਨਿਕ ਮਾਲਕ ਦੇ ਘਰ ਗਏ, ਅਲਮਾਰੀ ਖੁੱਲ੍ਹੀ, ਦੋਵੇਂ ਹੀਰੇ ਮਿਲ ਗਏ। ਰਾਜਾ ਗੁੱਸੇ ਨਾਲ ਬੋਲਿਆ, ਝੂਠ, ਲਾਲਚ ਅਤੇ ਧੋਖੇ ਦੀ ਸਜ਼ਾ ਮਿਲੇਗੀ। ਸਭ ਦੀ ਨਿਗਾਹ ਹੁਣ ਰਾਜਾ ਕ੍ਰਿਸ਼ਨ ਦੇਵ ਉੱਤੇ ਸੀ। ਰਾਜੇ ਦਾ ਚਿਹਰਾ ਕਠੋਰ ਵੀ ਸੀ ਤੇ ਕਰੁਣਾਮਈ ਵੀ। ਉਸ ਨੇ ਹੌਲੀ ਪਰ ਡੂੰਘੀ ਆਵਾਜ਼ ਵਿੱਚ ਕਿਹਾ, ਜਦੋਂ ਕੋਈ ਗਰੀਬ ਹੋਵੇ, ਲੋਕ ਸੋਚਦੇ ਹਨ ਕਿ ਉਹ ਸੌਖਾ ਨਿਸ਼ਾਨਾ ਹੈ, ਪਰ ਯਾਦ ਰੱਖੋ, ਰਾਜ ਦਾ ਕਾਨੂੰਨ ਅੰਨ੍ਹਾ ਨਹੀਂ ਹੁੰਦਾ। ਸੈਨਾਪਤੀ ਨੇ ਹੁਕਮ ਸੁਣਾਇਆ, ਮਾਲਕ ਨੂੰ ਕਠੋਰ ਸਜ਼ਾ ਦਿੱਤੀ ਗਈ, ਨਾ ਸਿਰਫ ਚੋਰੀ ਲਈ ਬਲਕਿ ਝੂਠੇ ਗਵਾਹ ਖੜ੍ਹੇ ਕਰਨ ਅਤੇ ਬੇਕਸੂਰ ਨੂੰ ਫਸਾਉਣ ਲਈ ਵੀ। ਝੂਠੇ ਗਵਾਹਾਂ ਦੀਆਂ ਨਜ਼ਰਾਂ ਝੁਕ ਗਈਆਂ। ਉਹ ਦਰਬਾਰ ਵਿੱਚ ਖੜ੍ਹੇ ਪਛਤਾਵੇ ਨਾਲ ਕੰਬ ਰਹੇ ਸਨ।
ਨਾਮਦੇਵ ਦੀਆਂ ਅੱਖਾਂ ਭਰ ਆਈਆਂ। ਉਸ ਨੇ ਦੋਵੇਂ ਹੱਥ ਜੋੜਦੇ ਹੋਏ ਕੰਬਦੀ ਆਵਾਜ਼ ਵਿੱਚ ਕਿਹਾ, "ਮਹਾਰਾਜ, ਅੱਜ ਸਿਰਫ ਮੈਨੂੰ ਇਨਸਾਫ ਨਹੀਂ ਮਿਲਿਆ, ਮੈਨੂੰ ਆਪਣੇ ਸੱਚ ਤੇ ਭਰੋਸਾ ਕਰਨ ਦੀ ਤਾਕਤ ਵੀ ਮਿਲ ਗਈ।" ਰਾਜੇ ਨੇ ਮਿਹਰਬਾਨੀ ਨਾਲ ਮੁਸਕਰਾ ਕੇ ਕਿਹਾ, "ਜੋ ਇਨਸਾਨ ਸੱਚ ਛੱਡ ਦਿੰਦਾ ਹੈ, ਉਹ ਖੁਦ ਨੂੰ ਛੱਡ ਦਿੰਦਾ ਹੈ। ਤੂੰ ਆਪਣੇ ਆਪ ਨਾਲ ਖੜ੍ਹਾ ਰਿਹਾ, ਇਸ ਲਈ ਤੂੰ ਜਿੱਤਿਆ।" ਤੇਨਾਲੀ ਰਾਮਨ ਹੌਲੀ ਨਾਲ ਮੁਸਕਰਾਇਆ ਤੇ ਕਿਹਾ, "ਮਹਾਰਾਜ, ਹੀਰਾ ਸਿਰਫ ਪੱਥਰ ਨਹੀਂ ਹੁੰਦਾ, ਸੱਚਾਈ ਵੀ ਹੀਰਾ ਹੈ। ਫਰਕ ਸਿਰਫ ਇਹ ਹੈ ਕਿ ਹੀਰਾ ਬਾਹਰ ਚਮਕਦਾ ਹੈ ਅਤੇ ਸੱਚ ਮਨੁੱਖ ਦੇ ਅੰਦਰ।" ਪੂਰਾ ਦਰਬਾਰ ਤਾੜੀਆਂ ਤੇ ਵਾਹ-ਵਾਹ ਨਾਲ ਗੂੰਜਿਆ। ਰਾਜੇ ਨੇ ਹੁਕਮ ਦਿੱਤਾ, "ਹੀਰੇ ਰਾਜ ਖਜ਼ਾਨੇ ਵਿੱਚ ਜਮ੍ਹਾਂ ਕੀਤੇ ਜਾਣ। ਨਾਮਦੇਵ ਨੂੰ ਇਨਾਮ ਦੇ ਨਾਲ-ਨਾਲ ਰਾਜ ਦਰਬਾਰ 'ਚ ਨੌਕਰੀ ਦਿੱਤੀ ਜਾਵੇ।" ਉਸ ਦਿਨ ਦਰਬਾਰ ਤੋਂ ਨਿਕਲਦਾ ਹਰ ਵਿਅਕਤੀ ਇਹ ਸੋਚ ਰਿਹਾ ਸੀ ਕਿ ਝੂਠ ਕਿੰਨਾ ਵੀ ਸ਼ਾਤਰ ਕਿਉਂ ਨਾ ਹੋਵੇ, ਉਹ ਸੱਚ ਦੇ ਸਾਹਮਣੇ ਟਿਕ ਨਹੀਂ ਸਕਦਾ। ਦਰਬਾਰ ਤੋਂ ਬਾਹਰ ਨਿਕਲ ਕੇ ਨਾਮਦੇਵ ਸਿੱਧਾ ਉਸ ਮੰਦਰ ਵਿੱਚ ਗਿਆ ਜਿੱਥੇ ਹੀਰੇ ਮਿਲੇ ਸੀ। ਉਸ ਨੇ ਭਗਵਾਨ ਦੀ ਮੂਰਤੀ ਵੱਲ ਵੇਖ ਕੇ ਕਿਹਾ, "ਪ੍ਰਭੂ, ਅੱਜ ਸਮਝ ਆ ਗਿਆ, ਤੂੰ ਦੇਰ ਕਰ ਸਕਦਾ ਹੈ, ਪਰ ਅਨਿਆਂ ਨਹੀਂ ਕਰਦਾ।" ਹਵਾ ਹੌਲੀ-ਹੌਲੀ ਵਗ ਰਹੀ ਸੀ। ਮੰਦਰ ਦੀ ਘੰਟੀ ਦੀ ਆਵਾਜ਼ ਦੂਰ ਤੱਕ ਗੂੰਜ ਰਹੀ ਸੀ। ਕਹਾਣੀ ਸਮਾਪਤ ਨਹੀਂ ਹੋਈ। ਉਹ ਦਿਲਾਂ ਵਿੱਚ ਇੱਕ ਨਵਾਂ ਬੀਜ ਬੀਜ ਗਈ ਕਿ ਸੱਚਾਈ ਦੀ ਰਾਹ ਤੇ ਕਈ ਵਾਰ ਇਕੱਲੇ ਤੁਰਨਾ ਪੈਂਦਾ ਹੈ, ਪਰ ਅੰਤ ਵਿੱਚ ਜਿੱਤ ਸੱਚਾਈ ਦੀ ਹੁੰਦੀ ਹੈ ਤੇ ਝੂਠ ਇਕੱਲਾ ਰਹਿ ਜਾਂਦਾ ਹੈ। ਲਾਲਚ ਮਨੁੱਖ ਦੀ ਅਕਲ ਖੋਹ ਲੈਂਦਾ ਹੈ ਅਤੇ ਆਖਰ ਉਹ ਮਨੁੱਖ ਆਪਣੇ ਹੀ ਬਣਾਏ ਹੋਏ ਜਾਲ ਵਿੱਚ ਫਸ ਜਾਂਦਾ ਹੈ। ਲਾਲਚ ਮਨੁੱਖ ਦੀ ਅਕਲ ਖੋਹ ਲੈਂਦਾ ਹੈ ਅਤੇ ਆਖਿਰ ਉਹ ਮਨੁੱਖ ਆਪਣੇ ਹੀ ਬਣਾਏ ਹੋਏ ਜਾਲ ਵਿੱਚ ਫਸ ਜਾਂਦਾ ਹੈ। ਗਵਾਹੀ ਦੇ ਰੂਪ ਵਿੱਚ ਬੋਲੇ ਗਏ ਝੂਠੇ ਸ਼ਬਦ ਤਲਵਾਰ ਤੋਂ ਵੱਧ ਖਤਰਨਾਕ ਹੁੰਦੇ ਨੇ, ਪਰ ਸੱਚ ਉਹਨਾਂ ਦੀ ਧਾਰ ਮੁਕਾ ਦਿੰਦਾ ਹੈ। ਇਨਸਾਫ ਦੇ ਘਰ ਵਿੱਚ ਦੇਰ ਹੋ ਸਕਦੀ ਹੈ, ਪਰ ਅੰਧੇਰਾ ਕਦੇ ਸਦਾ ਲਈ ਨਹੀਂ ਰਹਿੰਦਾ। ਅਸਲੀ ਹੀਰੇ ਉਹ ਨਹੀਂ ਜੋ ਚਮਕਦੇ ਹਨ, ਅਸਲੀ ਹੀਰੇ ਉਹ ਨਹੀਂ ਜੋ ਚਮਕਦੇ ਹਨ, ਅਸਲ ਹੀਰੇ ਹਨ ਸੱਚਾਈ, ਇਮਾਨਦਾਰੀ, ਹੌਸਲਾ। ਅਕਲ ਅਤੇ ਸੱਚ ਮਿਲ ਕੇ ਉਹ ਕਰ ਸਕਦੇ ਨੇ ਜੋ ਨਾ ਤਾਕਤ ਕਰ ਸਕਦੀ ਹੈ, ਨਾ ਦੌਲਤ।